ਮਾਨ ਸਰਕਾਰ ਆਵਾਜ਼ੀ ਪਾਰਟੀ ਦੀ ਪੂਰੀ ਅਸੀਂ ਸਾਰੇ ਸੇਵਾਦਾਰ ਵਜੋਂ ਪੂਰੇ ਪੰਜਾਬ ਦੀ ਸੇਵਾ ਕਰ ਰਹੇ ਸੋ ਅੱਜ ਵੀ ਹਰ ਰੋਜ਼ ਦੀ ਤਰ੍ਹਾਂ ਹਰ ਇੱਕ ਮੁਸ਼ਕਲ ਸੁਣੀਆ ਮੌਕੇ ਦਾ ਹੱਲ ਵੀ ਕੀਤਾ ਜਿਹੜੇ ਮੌਕੇ ਦੇ ਕੰਮ ਹੋਣਾ ਸੀ ਮੌਕੇ ਦੇ ਕਰਵਾਏ ਹਰ ਬੰਦੇ ਦੀ ਸੁਣ ਕੇ ਉਸ ਦਾ ਕੰਮ ਕਰਵਾਇਆ ਸੋ ਨਾਲ ਅੱਜ ਵਾਤਾਵਰਣ ਨੂੰ ਦੇਖਦੇ ਹੋਏ ਪਾਣੀ ਬਹੁਤ ਥੱਲੇ ਜਾ ਰਿਹਾ ਤੇ ਅਸੀਂ ਵਾਤਾਵਰਣ ਨੂੰ ਦੇਖਦੇ ਹੋਏ ਅਸੀਂ ਅੱਜ ਬੂਟੇ ਵੀ ਬੰਡੇ ਆ ਤੇ ਤਕਰੀਬਨ ਹਰ ਰੋਜ਼ ਹੀ ਫੈਸਲਾ ਕੀਤਾ ਵੀ ਆਪਾਂ ਇੱਕ ਮਹੀਨਾ ਲਗਾਤਾਰ ਬੂਟੇ ਵੰਡਾਂਗੇ ਅਸੀਂ ਬੂਟਾ ਰੂਹੀ ਵੰਡਾਂਗੇ ਤੇ ਲੋਕਾਂ ਨੂੰ ਬੇਨਤੀ ਕਰ ਰਿਹਾ ਕਿ ਜੇ ਤੁਹਾਨੂੰ ਰਿਕੁਐਸਟ ਹੈ ਵੀ ਬੂਟੇ ਜਰੂਰ ਪਾ ਲਓ ਤਾਂ ਜੋ ਆਪਾਂ ਆਪਣੇ ਘਰ ਦੇ ਪਾਣੀ ਵੀ ਚਾੜ ਸਕੀਏ ਆਉਣ ਵਾਲੇ ਬੱਚਿਆਂ ਦੀ ਜ਼ਿੰਦਗੀ ਵੀ ਚਾੜ ਸਕੀਏ ਇਹ ਰਿਕੁਐਸਟ ਸਾਰਿਆਂ ਨੂੰ ਕੀਤੀ ਹੈ ਸੋ ਲੋਕ ਬੜੇ ਖੁਸ਼ ਹੋਏ ਆ ਕਿ ਬੁੱਟੇ ਮਿਲਦੇ ਆ ਤੇ ਬੁੱਟੇ ਬੜੀ ਖੁਸ਼ੀ ਨਾਲ ਲੈ ਕੇ ਜਾ ਰਹੇ ਆ ਸਤਿ ਸ਼੍ਰੀ ਅਕਾਲ ਮੈਂ ਤੁਹਾਡਾ ਆਪਣਾ ਰਿਪੋਰਟਰ ਸੁਖਦੇਵ ਸਿੰਘ ਅੱਜ ਅਸੀਂ ਪਹੁੰਚੇ ਆ ਹਰਦੀਪ ਸਿੰਘ ਮੁੰਡੀਆਂ ਜੀ ਦੇ ਦਫ਼ਤਰ ਵਿੱਚ ਜਿੱਥੇ ਕਿ ਆਮ ਲੋਕਾਂ ਦੀਆਂ ਸਮੱਸਿਆਵਾਂ ਵੀ ਸੁਣੀਆਂ ਗਈਆਂ ਉੱਥੇ ਨਾਲ ਹੀ ਨਾਲ ਬੁੱਟੇ ਵੀ ਵੰਡੇ ਗਏ ਤੇ ਸਾਡੇ ਨਾਲ ਮੌਜੂਦ ਹਨ ਐਮਐਲਏ ਹਰਦੀਪ ਸਿੰਘ ਮੁੰਡੀਆਂ ਜੀ ਆਓ ਆਪਾਂ ਗੱਲਬਾਤ ਕਰਦੇ ਹਾਂ ਸਭ ਤੁਹਾਡਾ ਸਵਾਗਤ ਹੈ ਸਾਡੇ ਚੈਨਲ ਵਿੱਚ ਤੇ ਸਰ ਚੋਣਾਂ ਵੀ ਦੌਰ ਤੋਂ ਬਾਅਦ ਲੋਕਾਂ ਦੀਆਂ ਕੀ ਸਮੱਸਿਆਵਾਂ ਰਹੀਆਂ ਤੇ ਉਹਨਾਂ ਸਮੱਸਿਆਵਾਂ ਦਾ ਸਾਹਮਣਾ ਕਿਵੇਂ ਕਰਨਾ ਪਿਆ ਮਾਨ ਸਰਕਾਰ ਆਵਾਜ਼ ਵੀ ਪਾਰਟੀ ਦੀ ਪੂਰੀ ਤਰ੍ਹਾਂ ਅਸੀਂ ਸਾਰੇ ਸੇਵਾਦਾਰ ਵਜੋਂ ਪੂਰੇ ਪੰਜਾਬ ਦੀ ਸੇਵਾ ਕਰ ਰਹੇ ਹਾਂ ਸੋ ਅੱਜ ਵੀ ਹਰ ਉਹਦੀ ਤਰ੍ਹਾਂ ਹਰ ਇੱਕ ਮੁਸ਼ਕਲ ਸੁਣੀਆ ਮੌਕੇ ਦਾ ਅੱਲ ਵੀ ਕੀਤਾ ਜਿਹੜੇ ਮੌਕੇ ਦੇ ਕੰਮ ਹੋਣਗੇ ਸੀ ਮੌਕੇ ਦੇ ਕਰਵਾਗੇ ਪਹਿਲਾਂ ਹਰ ਬੰਦੇ ਦੀ ਸੁਣ ਕੇ ਉਸ ਦਾ ਕੰਮ ਕਰਵਾਇਆ ਸੋ ਨਾਲ ਦੇ ਨਾਲ ਅੱਜ ਵਾਤਾਵਰਣ ਨੂੰ ਦੇਖਦੇ ਕੋ ਪਾਣੀ ਬਹੁਤ ਥੱਲੇ ਜਾ ਰਿਹਾ ਤੇ ਅਸੀਂ ਵਾਤਾਵਰਣ ਨੂੰ ਦੇਖਦੇ ਹੋਏ ਅਸੀਂ ਅੱਜ ਬੂਟੇ ਵੀ ਵੰਡੇ ਆ ਤੇ ਤਕਰੀਬਨ ਹਰ ਰੋਜ਼ ਹੀ ਫੈਸਲਾ ਕੀਤਾ ਵੀ ਆਪਾਂ 1 ਮਹੀਨਾ ਲਗਾਤਾਰ ਬੂਟੇ ਵੰਡਾਂਗੇ ਕਿਆ ਬਾਪ ਸਬੂਤਾ ਰੋਜ਼ ਵੰਡਾਂਗੇ ਤੇ ਲੋਕਾਂ ਨੂੰ ਬੇਨਤੀ ਕਰ ਰਹੇ ਆ ਕਿ ਜੇ ਤੁਹਾਨੂੰ ਰਿਕੁਐਸਟ ਹੈ ਵੀ ਬੂਟੇ ਜ਼ਰੂਰ ਪਾ ਲਓ ਤਾਂ ਜੋ ਆਪਾਂ ਆਪਣੇ ਘਰ ਦੇ ਪਾਣੀ ਵੀ ਚਾਰ ਸਕੀਏ ਉਹਨਾਂ ਦੇ ਬੱਚਿਆਂ ਦੀ ਜ਼ਿੰਦਗੀ ਵੀ ਚਾਰ ਸਕੀਏ ਤੇ ਇਹ ਰਿਕੁਐਸਟ ਸਾਰਿਆਂ ਨੂੰ ਕੀਤੀ ਹੈ ਸੋ ਲੋਕ ਬੜੀ ਖੁਸ਼ ਹੋਏ ਆ ਕਿ ਬੂਟੇ ਮਿਲਦੇ ਆ ਤੇ ਬੂਟੇ ਬੜੀ ਖੁਸ਼ੀ ਨਾਲ ਲੈ ਕੇ ਜਾ ਰਹੇ ਆ ਹਰ ਬੰਦਾ ਅੱਜ ਪਰੇਸ਼ਾਨ ਆ ਕੇ ਦੇਖੋ ਗਰਮੀ ਕਿੰਨੀ ਹੈ ਕਿਉਂਕਿ ਵਾਤਾਵਰਨ ਸਾਫ਼ ਨਹੀਂ ਹੈ ਬੂਟੇ ਕੱਟ ਐ ਤੇ ਉਹਨਾਂ ਦੇ ਆਪਾਂ ਬੂਟੇ ਨਹੀਂ ਲਗਾਵਾਂਗੇ ਮੈਂ ਤੁਹਾਡੇ ਚੰਨ ਰਹੀ ਵੀ ਹਰ ਇੱਕ ਭਰਾ ਨੂੰ ਨਾਗਰਿਕ ਨੂੰ ਬੱਚੇ ਨੂੰ ਬੇਨਤੀ ਕਰਦਾ ਕਿ ਜਿੰਨੇ ਆਪਾਂ ਏਕ ਕੱਟਦੇ ਆ ਜੀ ਕੋਈ ਵੱਡੇ ਆ ਰਹਿਆ ਉਹਦੇ ਕੱਟੋ ਘੱਟ 5 ਜਾਂ 10 ਬੂਟੇ ਹਰ ਬੰਦਾ ਲਾਵੇ ਜਿੰਨੇ ਆਪਾਂ ਵਿਆਹ ਕਰਦੇ ਆ ਜਿੰਨੇ ਆਪਾਂ ਕੋਈ ਪਾਰਟੀ ਕਰਦੇ ਆ ਫੰਕਸ਼ਨ ਕਰਦੇ ਆ ਕਟੋ-ਕਟ ਐ ਤੋਂ ਨਾ ਦੇਣਾ ਇਹ ਫੈਸਲਾ ਕਰ ਲਿਆ ਕਿ ਆਪਾਂ ਹਰ ਛੰਡੇ ਨੂੰ 1 ਦਾ 2 ਮੀਟਰ ਲਾਉਣਾ ਤੇ ਉਹ ਪਰਣਾ ਜੇ ਆਪਾਂ ਇਸ ਤਰ੍ਹਾਂ ਲੱਗ ਜਾਗੇ ਕਰ ਲੋ ਤਾਂ ਸਾਫ਼ ਵੀ ਆਵੇਗੀ ਧਰਤੀ ਦਾ ਪਾਣੀ ਵੀ ਪੂਰਾ ਹੋਵੇਗਾ ਵਾਤਾਵਰਣ ਵੀ ਸਾਫ਼ ਹੋਵੇਗਾ ਸਾਡੀ ਸਭ ਤੋਂ ਵਧੀਆ ਸਾਡੀ ਸੇਫਟੀ ਘਰ ਹੋਊਗੀ ਔਰ ਸਾਡੇ ਆਉਣ ਵਾਲੀ ਪੀੜੀ ਜਿਹੜੀ ਹੈ ਉਹ ਖੁਸ਼ ਹੋ ਕੇ ਜਿਹਾ ਕਿ ਜਿਹੜੀ ਸਾਡੇ ਤੋਂ ਪਹਿਲੀ ਪੀੜੀ ਹੀ ਇਹਨੇ ਕੰਮ ਕਰਕੇ ਗਈ ਹੈ ਵਾਤਾਵਰਣ ਬਚਾਉਣ ਵਾਸਤੇ ਸੋ ਅਸੀਂ ਵੀ ਪੂਰੀ ਪੰਜਾਬ ਸਰਕਾਰ ਲੱਗੀ ਹੋਈ ਹੈ ਕਿ ਵਾਤਾਵਰਣ ਬਚਾਈਏ ਤੇ ਤੁਹਾਡੇ ਚੰਨੇ ਵੀ ਬੇਨਤੀ ਕਰਦਾ ਕਿ ਜਿਹੜੇ ਵੀ ਕੋਈ ਨਸ਼ਾ ਵੇਚਣ ਵਾਲੇ ਜਾਂ ਨਸ਼ਾ ਲੈਣ ਵਾਲੇ ਉਹਨਾਂ ਨੂੰ ਵਾਰਨਿੰਗ ਹੈ ਕਿ ਬਈ ਬੰਦੇ ਬੰਦੇ ਬੰਦ ਜੋ ਹਟਦੇ ਨਹੀਂ ਪਏ ਹੋਣ ਫਿਰ ਜਦੋਂ ਐਕਸਲੋਣਾ ਫਿਰ ਪਰਸਾਉਣਾ ਤੇ ਜੇ ਕੋਈ ਨਸ਼ਾ ਛੱਡ ਰਿਹਾ ਜਾਂਦਾ ਉਹ ਮੇਰੇ ਕੋਲ ਆਵੇ ਉਹ ਮੈਂ ਆਪਣੇ ਜੀਬ ਦੇ ਖਰਚੇ ਤੋਂ ਉਸ ਬੰਦੇ ਭਰਾ ਵੀ ਪੂਰੀ ਹੈਲਪ ਕਰੂੰਗਾ ਸੋ ਇਹ ਮੇਰੀ ਬੇਨਤੀ ਹੈ ਕਿ ਨਸ਼ਾ ਛੱਡਣ ਵਾਲੇ ਵੀਰ ਘਰੋਂ ਮਿਲਿਓ ਤੁਹਾਡਾ ਪਹਿ ਪੂਰਾ ਇਲਾਜ ਕਰਾਵਾਂਗੇ ਤੇ ਜਿਹੜਾ ਨਖਾ ਵੇਚ ਰਹੇ ਤੁਹਾਨੂੰ ਜਿਹਨਾਂ ਮੇ ਲੱਟ ਲਾਈ ਆ ਤੇ ਉਹਨਾਂ ਨਾਲ ਗੱਲ ਕਰ ਲੈਨੇ ਆ ਕਿਹੜੀਆਂ ਕਿਹੜੀਆਂ ਸਮੱਸਿਆਵਾਂ ਦੇਖੋ ਲੋਕਾਂ ਦੀ ਗੱਲ ਕਰ ਲੈਨੇ ਆ ਹੁਣ ਜ਼ਿਆਦਾਤਰ ਅਤੇ ਜ਼ਿਆਦਾ ਘੁਨੀਆਂ ਨਾਲੀਆਂ ਦੀਆਂ ਪ੍ਰਸ਼ਾਨੀਆਂ ਰਹੀਆਂ ਪਰਿਵਾਰ ਇੱਕ ਲੜੀ ਰਹੀਆਂ ਲੈਬ ਦੀ ਸਮੱਸਿਆ ਵੀ ਆ ਔਰ ਹਰ ਸਮੱਸਿਆ ਦਾ ਹੱਲ ਕੀਤਾ ਜੀ ਸੋ ਮਲੋ ਪਰਮਾਤਮਾ ਦੀ ਕਿਰਪਾ ਨਾਲ ਜਿਸ ਤੇ ਮੁੱਖ ਮੰਤਰੀ ਸਰਦਾਰ ਕੋਰਗ ਸਿੰਘ ਮਾਨ ਜੀ ਸੇਵਾਦਾਰ ਵਰਗੇ ਸੇਵਾ ਕਰ ਰਿਹਾ ਤਾਂ ਬਾਰ ਬਾਰ ਇਹ ਕਹਿਣਾ ਕਿ ਸਾਡੇ ਦਾ ਪੂਰਾ ਪੰਜਾਬ ਦੇ ਅੰਦਰ ਦੇ ਸਰਬੰਤਰੀ ਸਹਿਬਾਨ ਖੁਦ ਮੁੱਖ ਮੰਤਰੀ ਸਾਹਿਬ ਸੇਵਾਦਾਰ ਵਰਗੇ ਪੰਜਾਬ ਦੀ ਸੇਵਾ ਤੇ ਲੱਗੇ ਹੋਏ ਪੰਜਾਬ ਨੂੰ ਰੰਗਲਾ ਪੰਜਾਬ ਨੂੰ ਤੇ ਲੱਗੇ ਹੋਏ ਇਲੈਕਸ਼ਨ ਇਹਨਾਂ ਵਿੱਚ ਲੋਕਾਂ ਨੇ ਜਦੋਂ ਭਤਵਾ ਦਿੱਤਾ ਉਹਨਾਂ ਸਿਰ ਮੱਥੇ ਨਰਾਜ ਸਾਡੇ ਤੋਂ ਕਿਸੇ ਕਰੋਂ ਪਰ ਉਹਨਾਂ ਨੂੰ ਬੇਨਤੀ ਹੈ ਨਰਾਜ਼ਗੀ ਜਾ ਕਰ ਲੀਏ ਕਰੀਏ ਆਪਾਂ ਆ ਕੇ ਉਹ ਗੁੱਸਾ ਕਿਲੇ ਸਾਹਮਣੇ ਕਾਲੀ ਕਰੀਏ ਪਰ ਵੋਟਾਂ ਵਾਲੇ ਬਣੇ ਇਹਦਾ ਚੰਗਾ ਨਹੀਂ ਲੱਗਦਾ ਕਿਉਂਕਿ ਬਹੁਤ ਦਿਨੋ ਸੇਵਾ ਕਰ ਗਿਆ ਜਿਮਾਨੇ ਵਰਗੇ ਸੇਵਾ ਕਰ ਰਹਾ ਹੈ ਤੇ ਦੁੱਖ ਲੱਗਦਾ ਕਿ ਸਾਡਾ ਕਸੂਰ ਕੀ ਆ ਅਸ਼ੀਰ ਨੇ ਕੰਮ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੀਤੇ ਆ ਉਹਨਾਂ ਦਾ ਕੀ ਕਸੂਰ ਆ ਆਪਾਂ ਉਹਨਾਂ ਨੂੰ ਕੀ ਇਨਾਮ ਦੇ ਰਿਆ ਆ ਆਪਾਂ ਇਹ ਪੰਜਾਬ ਨੂੰ ਕੋਈ ਦੁਆਰਾ ਮੁੜ ਪੰਜਾਬ ਬਣਾਉ ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਲੱਗੇ ਹੋਏ ਆ ਆਪਾਂ ਉਹਨਾਂ ਦਾ ਸਾਥ ਦਈਏ ਉਹਨੂੰ ਜਲੰਧਰ ਦੇ ਜੀਵਨੀ ਚੋਣਾਂ ਸਾਰੇ ਜਲੰਧਰੋਂ ਆਸ਼ਨ ਬੇ ਪੀ ਜਲੰਧਰ ਦੇਸ਼ਤਿਆਂ ਨੂੰ ਕਿ ਹਰ ਇੱਕ ਇੱਕ ਵੋਟ ਜਿਹੜੀ ਆ ਉਹ ਆਮ ਆਦਮੀ ਪਾਰਟੀ ਦੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਅਰਵਿੰਦ ਕੇਜਰੀਵਾੜੀ ਦੇ ਜਿਹੜਾ ਸਿੰਪਲ ਛਾੜੂ ਦੇ ਇਨਸਾਨ ਤੇ ਪਾ ਕੇ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਹੌਸਲਾ ਹੋਰ ਬਲੰਦ ਕਰੀਏ ਜੀ ਸੋ ਮੈਂ ਤੁਹਾਡਾ ਵੀ ਤਨਵਾਰ ਕਰਦਾ ਤੁਸੀਂ ਅੱਜ ਆਏ ਬੜੀ ਖੁਸ਼ੀ ਹੋਈ ਤੇ ਇਹ ਸਵੇਰ ਦੇ ਦੇਖ ਰਿਹਾ ਸੀ ਲੋਕਾਂ ਦੇ ਕੰਮ ਹੁੰਦੇ ਤੇ ਮੈਂ ਤੁਹਾਡਾ ਵੀ ਹੌਸਲਾ ਤਨਵਾਰ ਕਰਦਾ ਕਿ ਸਾਡਾ ਹੌਸਲਾ ਪਾਰਟੀ ਦੇ ਕਿੰਨੇ ਸਾਲ ਪੂਰੇ ਹੋ ਗਏ ਹਨ ਬਹੁਤ ਕੰਮ ਕੀਤੇ ਉਹ ਦੇਖੋ ਮਨ ਲੱਖ ਮਿੰਟ ਬਣਦੇ ਆ ਐਮੀਨ ਸਕੂਲ ਬਣਦੇ ਆ 45000 ਰੁਜ਼ਗਾਰ ਦਿੱਤਾ ਪਰ 40000 ਨੌਕਰੀਆਂ ਦਿੱਤੀਆਂ ਪੁਲਿਸ ਨੂੰ ਗੱਡੀਆਂ ਦਿੱਤੀਆਂ ਲੋਕਾਂ ਦੀ ਜਾਨਾਂ ਵਿੱਚੋਂ ਉਹਨਾਂ ਪੁਲਿਸ ਨੇ ਗੱਡੀਆਂ ਦਿੱਤੀਆਂ 10 ਮਿੰਟ ਤੋਂ ਵੱਧ ਪਹਿਲਾਂ ਗੱਡੀ ਪਹੁੰਚ ਕੇ ਬੰਨੇ ਕਿੰਨੀਆਂ ਜਾਨਾਂ ਬਚਾਈਆਂ ਉਹਦਾ ਜਾਨਾਂ ਦੀ ਥੋੜੇ ਟਾਈਮ ਚ ਤੇ ਬਿਜਲੀ ਦਾ ਬਿੱਲ ਮਾਫ ਕੀਤਾ ਸਰਕਾਰ ਦੇ ਪੈਸੇ ਲਾ ਰਿਆ ਔਰ ਨੀ ਟਾਇਰ ਦੀ ਵਿਕਾਸ ਜਿਹੜਾ ਕੋਈ ਫੜੀ ਰਗ ਹੈਗੀ ਉਹ ਵੀ ਬਣਾਉਣੀ ਹੈ ਇਹ 3.3 ਸਾਲ ਸਰਕਾਰ ਦੇ ਪਏ ਆ ਔਰ ਹਰ ਕੰਮ ਹੋਊਗਾ ਪੰਜਾਬ ਵਾਸੀਆਂ ਨੂੰ ਸਰਕਾਰ ਤੋਂ ਵਸੇ ਮਾਂਜੀ ਤੇ ਹੌਸਲਾ ਰੱਖਣ ਦਾ ਵਿਸ਼ਵਾਸ ਕਰਨ ਦੇ ਦਾ ਮੈਂ ਇਹ ਬੇਨਤੀ ਕਰਦਾ ਕਿ ਜਰੂਰ ਜੀ ਪਾਰਟੀ ਦਾ ਹੌਸਲਾ ਵਧਾਉਣ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਹੌਸਲਾ ਆਮ ਆਦਮੀ ਪਾਰਟੀ ਕਾਫੀ ਲੰਮੇ ਸਮੇਂ ਤੋਂ ਬੜੀਆ ਕੰਮ ਕਰ ਰਹੀ ਹੈ ਲੇਕਿਨ ਕਿਤੇ ਨਾ ਕਿਤੇ ਦੇਖਣ ਨੂੰ ਮਿਲ ਰਿਹਾ ਹੈ ਕਿ ਜਿਹੜੀ ਸਰਦਾਰ ਭਗਵੰਤ ਸਿੰਘ ਮਾਨ ਜੀ ਰੰਗਲਾ ਪੰਜਾਬ ਬਣਾਉਣ ਲਈ ਤੁਰੇ ਹੋਏ ਹਨ ਕਿਤੇ ਨਾ ਕਿਤੇ ਦੇਖਿਆ ਜਾਂਦਾ ਹੈ ਕਿ ਅਫਸਰशाही ਉਹ ਕੰਮ ਕਰਨ ਨੂੰ ਤਿਆਰ ਨਹੀਂ ਅਫਸਰशाही ਨੂੰ ਕਹੇ ਤਾਂ ਮਾਨ ਸਾਹਿਬੇ ਚੰਗੀ ਤਰੀਕੇ ਨਾਲ ਕਿ ਲੋਕਾਂ ਨੂੰ ਕੋਈ ਸਕੇਤ ਨਾ ਆਵੇ ਅਫਸਰशाही ਵਧੀਆ ਤਰੀਕੇ ਨਾਲ ਕੰਮ ਕਰੇ ਠੀਕ ਥੈਂਕ ਯੂ ਇਹ ਸੀ ਐਮਐਲਏ ਹਰਜੀਪ ਸਿੰਘ ਮੁੰਡੀਆਂ ਜੀ ਅਗਲੀ ਅਪਡੇਟ ਲਈ ਦਿਓ ਸਾਨੂੰ ਜਿਆਦਾ ਧੰਨਵਾਦ